ਮਿੱਤਰੋ, ਅੱਜ ਆਪਾਂ ਲਾਇਆ ਪਿੰਕ ਪਿਆਜ਼ ਦਾ ਕਣ। ਉਹ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਆਪਾਂ ਕਿੱਦਾਂ ਕਿੱਦਾਂ ਲਾਇਆ ਵਾ। ਪਹਿਲਾਂ ਤਾਂ ਆਪਾਂ 3 ਫੁੱਟ ਚੌੜੇ ਬੈੱਡ ਬਣਾਏ ਆ ਮਿੱਟੀ ਦੇ ਉੱਪਰ, ਆਪਾਂ ਪੋਲੀ ਜਿਹੀ ਰੇਤਾ ਪਾਈ ਆ, ਉਹਦੇ ਨਾਲ ਆਪਾਂ ਇੱਕ ਵਰਮਾ ਬਣਾਇਆ ਵਾ ਦੇਸੀ ਜਿਹੇ ਜੁਗਾੜ ਦੇ ਨਾਲ। ਉਹਦੇ ਉੱਪਰ ਆਪਾਂ ਵੇਟ ਰੱਖਿਆ ਵਾ, ਫਿਰ ਉਹਨੂੰ ਆਪਾਂ ਅੱਗਿਓਂ ਖਿੱਚੀ ਜਾ ਰਹੇ ਹਾਂ। ਫਿਰ ਜਿਹੜੇ ਆਪਾਂ ਬੈੱਡ ਬਣਾਏ ਆ ਅਤੇ ਉਹ ਵਰਮੇ ਦੇ ਨਾਲ ਲਾਈਨਾਂ ਬਣਾ ਕੇ ਅਤੇ ਉਹਦੇ ਉੱਤੇ ਆਪਾਂ ਬੀ ਖਿਲਾਰ ਰਹੇ ਹਾਂ। ਬੀ ਖਿਲਾਰ ਕੇ ਮਗਰ ਦੀ ਮਗਰ ਆਪਾਂ ਦੇ ਦੇਣਾ ਵਾ ਡਰੰਮੀ ਜਿਹੜੀ ਹੁੰਦੀ ਆਪਣੀ ਸਪਰੇਅ ਵਾਲੀ, ਉਹਦੇ ਵਿੱਚ ਪਾਣੀ ਪਾ ਕੇ ਅਤੇ ਉੱਪਰੋਂ ਦੀ ਛਿੜਕਾਅ ਕਰ ਦੇਣਾ ਵੀ ਜਿਹਦੇ ਕਾਰਨ ਆਪਣੀ ਸਵਾਹ ਉੱਡੇ ਨਾ। ਤਾਂ ਕਰਕੇ ਮਗਰ ਹੀ ਆਪਾਂ ਦੇਈ ਜਾਂਦੇ ਹਾਂ ਆਪਣਾ ਜਿਹੜੇ ਕਣ ਦਾ ਬੀ ਆ, ਉਹਦਾ ਛਿੱਟਾ ਦੇ ਕੇ ਅਤੇ ਉੱਪਰ ਸਵਾਹ ਪਾਤੀ ਆਪਾਂ। ਜਿਹੜੀ ਕਿ ਇਹ ਆਪਾਂ ਪਿਆਜ਼ ਦੀ ਪਿੰਕ ਵਰਾਇਟੀ ਲਾ ਰਹੇ ਹਾਂ ਜੀ, ਇਹ ਲੰਮਾ ਸਮਾਂ ਤੱਕ ਚੱਲ ਸਕਦੀ ਆ, 7-8 ਮਹੀਨੇ ਤੱਕ ਇਹ ਖਰਾਬ ਨਹੀਂ ਹੁੰਦੀ ਗੀ ਇਹ ਵਾਲੀ ਵਰਾਇਟੀ। ਬਾਕੀ ਕਈ ਨਵੇਂ ਵੀਰਾਂ ਦੇ ਦਿਮਾਗ 'ਚ ਇਹ ਸਵਾਲ ਹੋਊਗਾ ਵੀ ਇਹਦੀ ਆਪਾਂ ਪਿਆਜ਼ ਦੀ ਲਵਾਈ ਕਦੋਂ ਸ਼ੁਰੂ ਕਰਨੀ ਆ। ਲਵਾਈ ਇਹਦੀ ਮਿੱਤਰੋ 15 ਦਸੰਬਰ ਤੋਂ ਸ਼ੁਰੂ ਹੋ ਜਾਂਦੀ ਆ। ਆਪਾਂ 15 ਦਸੰਬਰ ਤੋਂ ਲੈ ਕੇ 15 ਜਨਵਰੀ ਤੱਕ ਇਹਨੂੰ ਲਾ ਸਕਦੇ ਹਾਂ ਪਿਆਜ਼। ਤੁਸੀਂ ਸੋਚਦੇ ਹੋਵੋਗੇ ਵੀ ਆਪਾਂ ਆਹ ਕੀ ਸਿਸਟਮ ਲਾਇਆ ਵਾ। ਇਹ ਆਪਾਂ ਪਾਣੀ ਦੇ ਕਾਰਨ ਲਈ ਲਾਇਆ ਵਾ ਵੀ ਆਪਾਂ ਨੂੰ ਰੋਜ਼ ਪਾਣੀ ਨਾ ਲਾਉਣਾ ਪਵੇ ਡਰੰਮੀ ਦੇ ਨਾਲ। ਇਹਦੇ ਨਾਲ ਆਪਣਾ ਕੰਮ ਸੌਖਾ ਹੋ ਗਿਆ ਵਾ। ਜੇਕਰ ਤੁਸੀਂ ਇਹਨੂੰ ਪੂਰੀ ਇਸ ਚੀਜ਼ ਦੀ ਡਿਟੇਲ ਲੈਣਾ ਚਾਹੁੰਦੇ ਹੋ ਤਾਂ ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਬਾਕੀ ਆਪਣੀ ਨਵੀਂ ਵੀਡੀਓ ਦੀ ਤੁਸੀਂ ਜ਼ਰੂਰ ਵੇਟ ਕਰਿਓ। ਚੈਨਲ ਨੂੰ ਆਪਣੇ ਨੂੰ ਕਰ ਲਓ ਸਬਸਕ੍ਰਾਈਬ। ਇਹ ਚੀਜ਼ 'ਤੇ ਆਪਾਂ ਤੁਹਾਡੇ ਲਈ ਫੁੱਲ ਵੀਡੀਓ ਲੈ ਕੇ ਆਵਾਂਗੇ। ਬਾਕੀ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।